ਗੁਰਦੁਆਰੇ ਆਨੇ ਆ ਨਾ, ਤੇ ਘਰੋਂ ਇੱਕ ਸੋਚ ਲੈ ਕੇ ਆਇਆ ਕਰੋ ਵੀ ਗੁਰਦੁਆਰੇ ਮੈਂ ਜਾ ਕੇ ਬਦਲਣਾ ਵਾ। ਜੇ ਮੈਂ ਜਿੱਦਾਂ ਦਾ ਆਇਆ ਉਦਾਂ ਦਾ ਹੀ ਚਲਾ ਗਿਆ ਤੇ ਫਿਰ ਗੁਰਦੁਆਰੇ ਆਉਣ ਦਾ ਅਰਥ ਕੀ ਹੈ? ਜੋ ਮੈਂ ਲੈ ਕੇ ਆਇਆ ਸੀ ਉਹੀ ਲੈ ਕੇ ਚਲਾ ਗਿਆ। ਕੇਵਲ ਕੁਝ ਪੈਸੇ ਗੋਲਕ ਵਿੱਚ ਪਾਏ, ਕੁਝ ਭਾਈ ਸਾਹਿਬ ਨੂੰ ਦੇ ਦਿੱਤੇ, ਅਰਦਾਸ ਕਰਾ ਦਿੱਤੀ, ਇਹ ਤੇ ਬੈਰੂਨੀ ਕਰਮ ਹੈ। ਪੈਸਾ ਦਿੱਤਿਆਂ, ਪੈਸਾ ਡੋਨੇਟ ਕੀਤਿਆਂ ਕਦੀ ਜ਼ਿੰਦਗੀ ਬਦਲਦੀ ਹੈ? ਰੁਮਾਲਾ ਡੋਨੇਟ ਕੀਤਿਆਂ ਕਦੀ ਜ਼ਿੰਦਗੀਆਂ ਬਦਲਦੀਆਂ ਨੇ? ਜ਼ਿੰਦਗੀ ਬਦਲਦੀ ਹੈ ਜਦ ਬੰਦਾ ਗੁਰੂ ਦੇ ਉਪਦੇਸ਼ ਨੂੰ ਗ੍ਰਹਿਣ ਕਰਨ ਆਉਂਦਾ ਹੈ। ਅੱਜ ਗੁਰੂ ਤੇਗ ਬਹਾਦਰ ਸਾਹਿਬ ਫਰਮਾਉਂਦੇ ਨੇ, ਮਨ ਰੇ ਗਹਿਓ ਨਾ, ਪਕੜਿਆ ਨਹੀਂ, RAM ਨਾਮ ਉਰ ਮੈਂ ਗਹਿਓ। ਗੁਰੂ ਤੇਗ ਬਹਾਦਰ ਕਹਿਣ ਲੱਗੇ, ਮੈਂ RAM ਦੇ ਨਾਮ ਨੂੰ ਆਪਣੇ ਹਿਰਦੇ ਵਿੱਚ ਪਕੜ ਲਿਆ, ਮੇਰੇ ਮਨ ਨੇ ਪਕੜ ਲਿਆ। ਖਾਧੀ ਹੋਈ ਖੁਰਾਕ ਪਚ ਕੇ ਜ਼ਿੰਦਗੀ ਦਾ ਹਿੱਸਾ ਬਣਦੀ ਹੈ, ਸਰੀਰ ਦਾ ਹਿੱਸਾ ਬਣਦੀ ਹੈ।